ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਕੱਤਕ ਦੀ ਪੁੰਨਿਆ ਦਾ ਮੇਲਾ, ਸਾਲ ਬਾਅਦ ਜੋ ਤੀਰਥ ਆਵੇ, ਉਸ ਮੇਲੇ ਤੇ ਤੁਨ ਪੂਰਨ ਦੁਨੀਆ ਗੁਰ ਚਰਨੀ ਆਸੀਸ ਨਿਵਾਵੇ। ਜਦ ਤੋਂ ਸਤਿਗੁਰੂ ਇਸ ਤੀਰਥ ਦੀ ਜਗ ਤੇ ਮਹਿਮਾ ਪ੍ਰਗਟ ਕੀਤੀ, ਬਾਰਾਂ ਸਾਲ ਤਪੱਸਿਆ ਕਰਕੇ ਆਦਿ ਪੁਰਖ ਸੰਗ ਪਾਲੀ ਪ੍ਰੀਤੀ। ਨਾ ਕੁਝ ਖਾਧਾ ਨਾ ਕੁਝ ਪੀਤਾ, ਕੇਵਲ ਸਵੰਤੀ ਬੂੰਦ ਸਹਾਰੇ। ਸਰਦੀਆਂ ਗਰਮੀਆਂ ਠੰਡਾ ਠੱਕੇ, ਗੁਰ ਪਰਮੇਸ਼ਵਰ ਕਸ਼ਟ ਸਹਾਰੇ। ਜਦ ਤੋਂ ਤੀਰਥ ਆਦਿ ਪੁਰਖ ਦਾ ਇਹ ਦੁਖੀਆਂ ਲਈ ਸਹਾਰਾ ਬਣ ਗਿਆ, ਲੋੜਵੰਦਾਂ ਲਈ ਰਹਿਮਤਾਂ ਦਾ ਕਰ ਭਗਤਾਂ ਲਈ ਭੰਡਾਰਾ ਬਣ ਗਿਆ। ਵਾਲਮੀਕ ਭਗਵਾਨ ਪ੍ਰਭੂ ਦਾ ਸੰਗਤਾਂ ਨੂੰ ਇਤਿਹਾਸ ਸੁਣਾਉਂਦੇ, ਵਰਤਮਾਨ ਦੀਆਂ ਦਸ ਮੁਸ਼ਕਲਾਂ ਕੌਮੀ ਜਜ਼ਬੇ ਜਾਣ ਜਗਾਉਂਦੇ। ਜੋ ਮੰਦਰ ਅੰਤਮ ਬਣਵਾਇਆ ਗੁਰ ਪਰਮੇਸ਼ਵਰ ਕਰ ਅਰਦਾਸ, ਖੁਸ਼ੀਆਂ ਚਾਵਾਂ ਨਾਲ ਸਤਿਗੁਰਾ ਜਿਸ ਦੀ ਰੱਖੀ ਖੁਦ ਬੁਨਿਆਦ। ਉਸ ਮੰਦਰ ਵਿੱਚ ਗੁਰਦਾਸ ਸਨ, ਉੱਥੇ ਇਹ ਗੁਰ ਪ੍ਰਵਚਨ ਸੁਣਾਉਣ। ਸਿਦਕਵਾਨ ਸ਼ਰਧਾਲੂ ਗੁਰ ਤੋਂ ਮਨ ਇੱਛੇ ਫਲ ਝੋਲੀ ਪਾਉਣ। ਸੰਗਤਾਂ ਬੈਠ ਦਰਸ਼ਨੀ ਡਿਉਢੀ ਦੀਦਾਰ ਗੁਰਾਂ ਦੇ ਕਰਦੀਆਂ ਜਾਣ, ਸੁਣ ਸੁਣ ਕੇ ਪ੍ਰਵਚਨ ਗੁਰਾਂ ਦੇ ਭਵ ਸਾਗਰ ਤੋਂ ਤਰਦੀਆਂ ਜਾਣ। ਸਤਿਗੁਰ ਜੀ ਦੇ ਸ਼ਬਦ ਸਪੀਕਰ ਮਿੱਠੀ ਸੁਰ ਵਿੱਚ ਦੂਰ ਪਹੁੰਚਾਵੇ। ਅੰਮ੍ਰਿਤ ਰੂਪੀ ਪਿਆਰ ਗੁਰਾਂ ਦਾ ਸਾਡੇ ਦਿਲਾਂ ਦੀ ਤਪਸ ਮਿਟਾਵੇ। ਉਸੇ ਭਰੇ ਦੀਵਾਨ ਦੇ ਅੰਦਰ ਗੁਰ ਪਰਮੇਸ਼ਵਰ ਬਚਨ ਸੁਣਾਇਆ, ਸਾਧ ਸੰਗਤ ਜੀ, ਆਦਿ ਪੁਰਖ ਦਾ ਸਾਨੂੰ ਹੁਕਮ ਹਜ਼ੂਰੋਂ ਆਇਆ। ਅੱਜ ਤੋਂ ਸੰਗਤੇ ਛੇਵੇਂ ਦਿਨ ਨੂੰ ਸੁਭ ਦਿਨ ਸੁਬਹ ਸ਼ਨੀਚਰਵਾਰ ਅਸਾਂ ਆਦਿ ਪੁਰਖ ਦੇ ਕੋਲ ਪਹੁੰਚਣਾ ਏ, ਪਵਨ ਪੰਘੂੜੇ ਹੋ ਸਵਾਰ। ਸੰਨ ਉੱਨੀ ਸੌ ਅਤੇ ਸਤਾਸੀ। ਇਹ ਜੋ ਪੁੰਨਿਆ ਆ ਰਹੀ ਸੰਗਤੇ ਵਾਲਮੀਕ ਭਗਵਾਨ ਦੇ ਚਰਨੀ ਸਾਡੀ ਅਮਰ ਆਤਮਾ ਜਾ ਰਹੀ ਸੰਗਤੇ, ਤੁਸਾਂ ਮਗਰੋਂ ਕੋਈ ਵਿਰਲਾਪ ਨਹੀਂ ਕਰਨਾ, ਨਾ ਗਮ ਅੰਦਰ ਹੌਕੇ ਭਰਨੇ। ਅਸੀਂ ਭਗਤ ਜਨਾਂ ਦੇ ਅੰਗ ਸੰਗ ਸੰਗਤੇ, ਸਾਡੇ ਇਹੋ ਸਦੀਵੀਂ ਵਰਨੇ। ਪੂਰਨ ਦੇ ਵਿੱਚ ਸਵਾਸ ਅਸਾਡੇ।
ਪੂਰਨ ਅੰਦਰ ਸਾਡੀ ਜੋਤ, ਆਦਿ ਪੁਰਖ ਦੀ ਸ਼ਕਤੀ ਇਸ ਵਿੱਚ, ਆਦਿ ਪੁਰਖ ਦੀ ਅਮਰ ਸਰੋਤ। ਆਦਿ ਕਵੀ ਇਹਨੂੰ ਕਵਿਤਾ ਬਖਸ਼ੀ, ਆਦਿ ਕਵੀ ਇਹਨੂੰ ਬਖਸ਼ਿਆ ਨੂਰ। ਸ਼ਬਦ ਗੁਰੂ ਨੇ ਨਾਮ ਕੁਮਾਰੀ ਭਗਤੀ ਬਖਸ਼ਿਆ ਹਿਰਦੇ ਸਰੂਰ। ਕਵਿਤਾ ਵਿੱਚ ਇਸ ਨੂੰ ਜਗਤ ਪਿਤਾ ਨੇ ਇਸ ਲਈ ਬਖਸ਼ਿਆ ਰੁਤਬਾ ਖਾਸ, ਤਾਂ ਕਿ ਲਿਖੇ ਸਿਦਕ ਦਿਲੀ ਸੰਗ ਇਹ ਆਦਿਵਾਸੀ ਕੌਮੀ ਇਤਿਹਾਸ। ਇਹ ਆਦਿਵਾਸੀ ਯੋਧਿਆਂ ਦੇ ਦਿਲ ਅਣਖਾਂ ਦਾ ਕਰ ਦਊ ਪ੍ਰਕਾਸ਼, ਜੋ ਧੱਕਿਆਂ ਨਾਲ ਦਰਿੰਦੇ ਖਾ ਗਏ ਪ੍ਰਾਚੀਨ ਸਭਿਅਤਾ ਦੀ ਰਾਸ। ਰੱਬ ਕਰੇ ਫਿਰ ਇੰਜ ਆਦਿਵਾਸੀਏ ਇਹ ਕਾਇਮ ਕਰਨ ਪਹਿਲੇ ਇਕਬਾਲ, ਰਾਜ ਭਾਗ ਤਖਤਾਂ ਦੀ ਸ਼ੋਭਾ, ਇੱਜ਼ਤ ਮਾਣ ਤੇ ਜਾਹੋ ਜਲਾਲ। ਅਸਾਂ ਪੂਰਨ ਨਾਥ ਨੂੰ ਇਸ ਆਸ਼ਰਮ ਦੀ ਇਸ ਲਈ ਸੌਂਪੀ ਸੇਵਾ ਖਾਸ, ਜੋਤ ਆਪਣੀ ਬਾਣਾ ਆਪਣਾ, ਆਪਣੀ ਜੁਗਤੀ ਆਪਣਾ ਰਾਸ। ਜੁਗਾ ਜੁਗਾ ਤੋਂ ਪੂਰਨ ਦੇ ਸੰਗ ਸਾਧ ਸੰਗਤ ਸਾਡਾ ਰਿਹਾ ਸਤ ਸੰਗ। ਹਰ ਕੀ ਪੌੜੀ ਨਾਲ ਜਿਸ ਤਰ੍ਹਾਂ ਅੰਮ੍ਰਿਤਮਈ ਗੰਗਾ ਦਾ ਸੰਗ, ਜੁਗਾ ਜੁਗਾ ਤੋਂ ਸੇਵਾ ਇਸ ਦੀ, ਜੁਗਾ ਜੁਗਾ ਤੋਂ ਸਾਡਾ ਪਿਆਰ। ਆਦਿ ਪੁਰਖ ਸਾਨੂੰ ਇਕੱਠਿਆ ਰੱਖਿਆ ਭਗਤੀ ਨਾਲ ਜਿਵੇਂ ਕਿਰਦਾਰ। ਬੱਦਲਾਂ ਸੰਗ ਬਰਸਾਤ ਜਿਸ ਤਰ੍ਹਾਂ, ਫੁੱਲਾਂ ਸੰਗ ਜਿਵੇਂ ਖੁਸ਼ਬੂ, ਸਵਾਸਾਂ ਸੰਗ ਸਰੀਰ ਜਿਸ ਤਰ੍ਹਾਂ, ਸੂਰਜ ਸੰਗ ਜਿਸ ਤਰ੍ਹਾਂ ਲੋ, ਨੈਣਾਂ ਨਾਲ ਨਜ਼ਾਰੇ ਜਿਵੇਂ, ਗੁੱਡੀਆਂ ਨਾਲ ਜਿਸ ਤਰ੍ਹਾਂ ਡੋਰ, ਬਾਗਾਂ ਵਿੱਚ ਬਹਾਰਾਂ ਜਿਵੇਂ, ਨਸ਼ਿਆਂ ਨਾਲ ਜਿਸ ਤਰ੍ਹਾਂ ਲੋਰ, ਸਾਗਰ ਸੰਗ ਜਿਸ ਤਰ੍ਹਾਂ ਲਹਿਰਾਂ, ਸਾਜ਼ਾਂ ਸੰਗ ਸੰਗੀਤ ਜਿਸ ਤਰ੍ਹਾਂ, ਬਰੇਹੋ ਕੁੱਠੇ ਹਰ ਆਸ਼ਕ ਦੀ ਹੁਸਨਾ ਸੰਗ ਪ੍ਰੀਤ ਜਿਸ ਤਰ੍ਹਾਂ, ਬੇੜੀਆਂ ਸੰਗ ਜਿਸ ਤਰ੍ਹਾਂ ਚੱਪੂ, ਪੀਂਘਾਂ ਦੇ ਸੰਗ ਜਿਵੇਂ ਹੁਲਾਰੇ, ਸ਼ਬਦ ਗੁਰੂ ਸੰਗ ਮੁਕਤੀ ਜੇਕਰ ਸ਼ਰਧਾ ਦੇ ਸੰਗ ਪ੍ਰਭੂ ਦੀਦਾਰੇ, ਦੁੱਧ ਅੰਦਰ ਜਿਵੇਂ ਥੰਧਿਆਈ, ਰੱਬ ਜਿਵੇਂ ਹੈ ਮਨ ਦੇ ਮੰਦਰ, ਏਦਾਂ ਹੀ ਪੂਰਨ ਅੰਦਰ ਅਸੀਂ ਹਾਂ ਪੂਰਨ ਮੇਰੇ ਮਨ ਦੇ ਅੰਦਰ। ਇਤਨਾ ਆਖ ਸਮਾਪਤ ਕੀਤੀ ਪ੍ਰਵਚਨਾਂ ਦੀ ਲੜੀ ਸਤਿਗੁਰਾ। ਦਿਲ ਸਾਗਰ ਚੋਂ ਸਾਧ ਸੰਗਤ ਤੇ ਲਾਈ ਰਹਿਮਤ ਦੀ ਝੜੀ ਸਤਿਗੁਰਾ। ਗੁਰ ਪਰਮੇਸ਼ਵਰ ਖੁਸ਼ੀਆਂ ਅੰਦਰ ਹੈ ਸਨ ਉਸ ਦਿਨ ਖਾਸ ਸਤਿਗੁਰੂ। ਆਪੇ ਗੁਰਾ ਆਰਤੀ ਕੀਤੀ, ਆਪੇ ਹੀ ਖੁਦ ਅਰਦਾਸ ਸਤਿਗੁਰੂ। ਸਾਧ ਸੰਗਤ ਲਈ ਖੁਸ਼ੀਆਂ ਮੰਗਿਆ ਆਦਿ ਪੁਰਖ ਭਗਵਾਨ ਤੋਂ ਸਤਿਗੁਰ। ਸ਼੍ਰੀ ਵਾਲਮੀਕ ਬ੍ਰਹਮੰਡ ਦੇ ਮਾਲਕ ਈਸ਼ਵਰ ਸ਼ਕਤੀਵਾਨ ਤੋਂ ਸਤਿਗੁਰ।
ਰਾਜ ਭਾਗ ਤੇ ਸੁੱਖ ਜ਼ਿੰਦਗੀ ਦੇ ਆਦਿਵਾਸੀ ਪਰਿਵਾਰਾਂ ਖਾਤਰ ਚੜ੍ਹਦੀ ਕਲਾ ਸਦੀਵੀਂ ਮੰਗੀ ਸੱਚ ਦਿਆਂ ਪੈਰੋਕਾਰਾਂ ਖਾਤਰ। ਫਿਰ ਆਦਿ ਪੁਰਖ ਭਗਵਾਨ ਪ੍ਰਭੂ ਦੇ ਸੰਗਤਾਂ ਜਦੋਂ ਜੈਕਾਰੇ ਲਾਏ, ਕੂੰਜਾਂ ਪਈਆਂ ਦੇਵਪੁਰੀ ਤੱਕ। ਬ੍ਰਹਮੰਡ ਦੇ ਗਏ ਕੰਨ ਛਿਆਏ, ਚਿਮਟੇ ਛੈਣੇ ਤੇ ਖੜਤਾਲਾ, ਨਾਗਫਣੀ ਘੜਿਆਲ ਗੂੰਜਦੇ, ਸਤਿਗੁਰ ਦੇ ਜੈਕਾਰੇ ਸੁਣ ਸੁਣ ਧਰਤ ਆਕਾਸ਼ ਪਤਾਲ ਗੂੰਜਦੇ, ਸੰਗਤਾਂ ਦੇ ਜੈਕਾਰਿਆਂ ਵਿੱਚੋਂ ਸਤਿਗੁਰ ਦੇ ਇਕਬਾਲ ਗੂੰਜਦੇ। ਆਦਿ ਵਾਸੀ ਸੂਰ ਪੀਰਾਂ ਦੇ ਪੂਰਨ ਜਾਹੋ ਜਲਾਲ ਗੂੰਜਦੇ। ਹਵਨ ਕੁੰਡ ਚੋਂ ਸ਼ੁੱਧ ਸਮਗਰੀ ਪੌਣਾਂ ਵਿੱਚ ਖੁਸ਼ਬੋਈਆ ਵੰਡੇ। ਗੋਕੇ ਘਿਓ ਦੀ ਲਾਟ ਹਵਨ ਚੋਂ ਪ੍ਰਕਿਰਤੀ ਨੂੰ ਲੋਆ ਵੰਡੇ। ਭੋਗ ਪੈ ਗਿਆ ਸਤਸੰਗ ਦਾ ਜਾ, ਫਿਰ ਸੰਗਤਾਂ ਵਿੱਚ ਪ੍ਰਸ਼ਾਦ ਵਰਤਿਆ। ਫਿਰ ਸਤਿਗੁਰ ਨੇ ਬਚਨ ਸੁਣਾਏ, ਸਭ ਕੁਝ ਉਸ ਤੋਂ ਬਾਅਦ ਵਰਤਿਆ। ਫਿਰ ਸੁਖ ਆਸਣ ਵੱਲ ਸਤਿਗੁਰ ਤੁਰ ਪਏ, ਨਾਲ ਲੈ ਲਿਆ ਸੇਵਕ ਦਾਸ, ਜਿਸ ਨੂੰ ਸਤਿਗੁਰ ਜੀਵਨ ਬਖਸ਼ਿਆ, ਜਿਸ ਨੂੰ ਬਖਸ਼ੇ ਸਤਿਗੁਰ ਸਵਾਸ। ਜਲ ਪਾਣੀ ਪ੍ਰਸ਼ਾਦਾ ਛਕ ਕੇ ਸਤਿਗੁਰ ਸਜੇ ਸਿੰਘਾਸਣ ਉੱਤੇ, ਹਿਰਦੇ ਦੀ ਠੰਡ ਪਾਈ ਜਾਂਦੇ ਸ਼ਬਦ ਗੁਰਾਂ ਦੇ ਪਿਆਰ ਪਰੋਚੇ। ਸਤਿਗੁਰ ਬੋਲੇ, ਪੂਰਨ ਬੇਟਾ, ਹੁਣ ਅਸਾਂ ਬਦਲਣਾ ਏ ਆਪਣਾ ਚੋਲਾ। ਪੰਜ ਦਸੰਬਰ ਪੁੰਨਿਆ ਦੇ ਦਿਨ ਭੇਜ ਰਿਹਾ ਰੱਬ ਉੱਡਣ ਪਟੋਲਾ। ਆਦਿ ਪੁਰਖ ਦੇ ਹੁਕਮਾਂ ਅੰਦਰ ਅਸਾਂ ਮਾਰ ਉਡਾਰੀ ਜਾਣਾ ਬੇਟਾ। ਖੁਸ਼ੀਆਂ ਚਾਵਾਂ ਸਦਰਾਂ ਦੇ ਸੰਗ ਕਰਕੇ ਅਸਾਂ ਤਿਆਰੀ ਜਾਣਾ ਬੇਟਾ। ਤੇਰੇ ਸਿਰ ਤੋਂ ਆਦਿ ਪੁਰਖ ਨੇ ਦੀਨ ਦੁਨੀ ਦਾ ਤਾਜ ਬਖਸ਼ਿਆ, ਜੁਗਾਂ ਜੁਗਾਂ ਦੀ ਭਗਤੀ ਤੈਨੂੰ ਚਮਤਕਾਰੀ ਅੰਦਾਜ਼ ਬਖਸ਼ਿਆ। ਵੰਡਣ ਲਈ ਸੰਸਾਰ ਨੂੰ ਖੁਸ਼ੀਆਂ ਈਸ਼ਵਰ ਤੈਨੂੰ ਖਜ਼ਾਨੇ ਬਖਸ਼ੇ। ਸ਼ਬਦ ਸੁਰਤ ਦੀ ਦਾਤ ਇਲਾਹੀ ਵੰਡਣ ਲਈ ਪੈਮਾਨੇ ਬਖਸ਼ੇ। ਇਹ ਆਸ਼ਰਮ ਹੈ ਗਿਆਨ ਦਾ ਆਸ਼ਰਮ, ਇਹ ਅੰਮ੍ਰਿਤ ਦਾ ਸਰ ਹੈ ਪੂਰਨ। ਵਾਲਮੀਕ ਭਗਵਾਨ ਪ੍ਰਭੂ ਦਾ ਇਸ ਤੀਰਥ ਨੂੰ ਵਰ ਹੈ ਪੂਰਨ। ਸਾਡੇ ਮਗਰੋਂ ਤੇਰੇ ਉੱਤੇ ਫਿਰਕੂਆ ਅੱਤਿਆਚਾਰ ਨੇ ਕਰਨੇ, ਪੁਰੋਹਿਤਵਾਦੀਆਂ ਪੈਰੀਂ ਤੇਰੇ ਭਖਦੇ ਹੋਏ ਅੰਗਿਆਰ ਨੇ ਧਰਨੇ।
ਇਹ ਚਾਹੁੰਦੇ ਨੇ ਇਸ ਤੀਰਥ ਉੱਤੇ ਸ੍ਰੀ ਵਾਲਮੀਕ ਦੀ ਸ਼ਾਨ ਰਹੇ ਨਾ, ਤੀਰ ਕਮਾਨਾਂ ਵਾਲਾ ਝੰਡਾ ਕੌਮੀ ਲਾਲ ਨਿਸ਼ਾਨ ਰਹੇ ਨਾ। ਵਾਲਮੀਕੀਆ ਸਾਧੂਆਂ ਤਾਈਂ ਚੇਲੀ ਫਿਰਕੂ ਸੁੱਟਦੇ ਰਹੇ ਨੇ, ਲੈ ਕੇ ਹੱਥ ਕਾਨੂੰਨ ਆਪਣੇ ਸੱਚ ਦੀ ਸੰਘੀ ਘੁੱਟਦੇ ਰਹੇ ਨੇ। ਆਦਿ ਪੁਰਖ ਦੇ ਤੀਰਥ ਉੱਤੇ ਫਿਰਕੂ ਚਾਹੁੰਦੇ ਆਪਣਾ ਕਬਜ਼ਾ, ਵਾਲਮੀਕ ਭਗਵਾਨ ਪ੍ਰਭੂ ਤੋਂ ਆਪਣਾ ਦੱਸਦੇ ਉੱਚਾ ਦਰਜਾ। ਇਹ ਤੀਰਥ ਹੈ ਸ੍ਰੀ ਵਾਲਮੀਕ ਜੀ ਦਾ, ਆਦਿ ਪੁਰਖ ਭਗਵਾਨ ਪ੍ਰਭੂ ਦਾ, ਜਿਸਨੇ ਕੁਲ ਬ੍ਰਹਮੰਡ ਸਾਜਿਆ ਉਸ ਦਾ ਤੇ ਸ਼ਕਤੀਵਾਨ ਪ੍ਰਭੂ ਦਾ। ਸ਼੍ਰੀ ਰਾਮ ਦੀ ਮੋਈ ਹੋਈ ਸੈਨਾ ਆਦਿ ਪੁਰਖ ਜਿਸ ਆਪ ਜਿਵਾਈ, ਸੁੱਟ ਅੰਮ੍ਰਿਤ ਦਾ ਛਿੱਟਾ ਜਿਸ ਨੇ ਲਾਸ਼ਾਂ ਵਿੱਚ ਮੁੜ ਹਰਕਤ ਪਾਈ। ਮਹਿਲੋਂ ਕੱਢੀ ਸੀਤਾ ਤਾਈਂ ਗੁਰੂ ਵਾਲਮੀਕ ਜਿੱਥੇ ਚਰਨੀ ਲਾਇਆ। ਪਾਰ ਬ੍ਰਹਮ ਜਿਸ ਦੇਵੀ ਖਾਤਰ ਖੁਦ ਰਹਿਮਤ ਦਾ ਬਣਿਆ ਸਾਇਆ। ਲਵ ਕੁਸ਼ ਤਾਈਂ ਸ਼ਸਤਰ ਸ਼ਾਸਤਰ ਜਿਸ ਵਿਦਿਆ ਦੀ ਸ਼ਕਤੀ ਬਖਸ਼ੀ, ਜਿਸ ਤੀਰਥ ਤੇ ਲਿਖ ਕੇ ਦਾਤੇ ਆਦਰ ਮਾਣ ਤੇ ਭਗਤੀ ਬਖਸ਼ੀ। ਕੱਚੀ ਤੰਦ ਵਿੱਚ ਹਨੂਮਾਨ ਨੂੰ ਦੂੰਬਾ ਲਾ ਜਿੱਥੇ ਬੰਨ ਬਿਠਾਇਆ, ਤੱਕ ਕੇ ਚੜ੍ਹਤ ਜਿਨ੍ਹਾਂ ਦੀ ਅੱਖੀ ਸ਼੍ਰੀ ਰਾਮ ਦਾ ਦਿਲ ਘਬਰਾਇਆ। ਜਿਸ ਤੀਰਥ ਤੇ ਸ਼੍ਰੀ ਰਾਮ ਜੀ ਖੁਦ ਆ ਕੇ ਪਰਦਖਣਾ ਕਰਦਾ, ਵਾਲਮੀਕ ਭਗਵਾਨ ਦੇ ਚਰਨੀ ਆ ਕੇ ਸੀ ਨਜ਼ਰਾਨੇ ਧਰਦਾ। ਇਸ ਤੀਰਥ ਤੇ ਪ੍ਰੋਹਤ ਵਾਦੀਏ ਆਪਣੇ ਚਾਹਣ ਸਦੀਵੀਂ ਡੇਰੇ, ਆਪਣੇ ਬੁੱਤ ਆਪਣੇ ਮੰਦਰ ਰੱਖਣੇ ਚਾਹੁੰਦੇ ਚਾਰ ਚਫੇਰੇ। ਫਿਰਕੂ ਚਾਹੁੰਦੇ ਇਸ ਤੀਰਥ ਤੇ ਗੁਰੂ ਵਾਲਮੀਕ ਦਾ ਨਾਮ ਨਾ ਹੋਵੇ, ਵਾਲਮੀਕੀਏ ਕਿਸੇ ਪੁਰਸ਼ ਦਾ ਇਸ ਥਾਂ ਤੇ ਵਿਸ਼ਰਾਮ ਨਾ ਹੋਵੇ। ਕੱਟੀ ਹੋਈ ਪਤੰਗ ਵਾਂਗਰਾ ਫਿਰਨ ਅਵਾਰਾ ਆਦਿਵਾਸੀਏ, ਧਰਤੀ ਧਨ ਵਿਦਿਆ ਦੇ ਬਾਝੋਂ ਬਿਨਾਂ ਸਹਾਰਾ ਆਦਿਵਾਸੀਏ। ਗੁਰੂ ਵਾਲਮੀਕ ਦੇ ਤੀਰਥ ਦੇ ਜੋ ਵਾਲਮੀਕੀ ਹਨ ਵਾਰਿਸ ਜੱਦੀ, ਉਹਨਾਂ ਦੀ ਥਾਂ ਪ੍ਰੋਹਤ ਵਾਦੀਆ ਸਾਂਭ ਲਈ ਭਗਵਾਨ ਦੀ ਗੱਦੀ। ਇਸ ਲਈ ਸੁਣ ਲੈ ਪੂਰਨ ਬੇਟਾ, ਤੇਰੇ ਗਿਰਦ ਤੂਫਾਨ ਉੱਠਣਗੇ, ਬਣ ਕੇ ਤੇਰੀ ਜਾਨ ਦੇ ਦੁਸ਼ਮਣ ਲੈਣ ਲਈ ਤੇਰੀ ਜਾਨ ਉੱਠਣਗੇ। ਪਰ ਤੂੰ ਨਾ ਦੇਈਂ ਸਰਾਪ ਕਿਸੇ ਨੂੰ, ਨਾ ਪੂਰਨ ਤੋਂ ਮੰਦਾ ਬੋਲੀ। ਨਫ਼ਰਤ ਕੁੜੱਤਣ ਅੰਦਰ ਤੂੰ ਪਿਆਰਾ ਦਾ ਅੰਮ੍ਰਿਤ ਘੋਲੀ।
ਸੰਤਾ ਸੁੱਖ ਜਗਤ ਨੂੰ ਦੇਣਾ, ਸਾਧੂ ਹੁੰਦੇ ਰੱਬ ਦੇ ਪੁੱਤਰ। ਧਰਤੀ ਵਾਂਗ ਹੌਸਲਾ ਰੱਖਣਾ, ਇਹ ਨਹੀਂ ਦਿੰਦੇ ਕੌੜਾ ਉੱਤਰ। ਚੰਦਨ ਨੂੰ ਕੋਈ ਸਾੜੇ ਬੇਸ਼ੱਕ, ਪਰ ਉਹ ਉਸ ਨੂੰ ਖੁਸ਼ਬੂਆ ਵੰਡੇ। ਦੀਪਕ ਨੂੰ ਜੋ ਅਗਨੀ ਲਾਉਂਦਾ ਏ, ਦੀਪਕ ਉਸ ਨੂੰ ਲੋਆ ਵੰਡੇ। ਸੜਦੀਆਂ ਲੋਹਾਂ ਲਾਟਾਂ ਉੱਤੇ ਜਿੰਦ ਜਿਨ੍ਹਾਂ ਨੇ ਕੀਤੀ ਅਰਪਣ, ਜੱਗ ਉਹਨਾਂ ਦੀ ਪੂਜਾ ਕਰਦਾ, ਨਾਮ ਉਹਨਾਂ ਦੇ ਮੰਦਰ ਚਮਕਣ। ਸੱਚ ਧਰਮ ਇਨਸਾਫ ਦੀ ਖਾਤਰ ਜੋ ਸਿੱਧ ਕੀਤੇ ਸੂਲੀ ਚੜ੍ਹ ਗਏ, ਉਹ ਆਸ਼ਿਕ ਇਤਿਹਾਸ ਦੇ ਅੰਦਰ ਸ਼ਬਦਾਂ ਦੀ ਥਾਂ ਮੋਤੀ ਜੜ ਗਏ। ਜ਼ੁਲਮ ਦੀਆਂ ਤਲਵਾਰਾਂ ਥੱਲੇ ਜਿਹੜੇ ਸੰਤ ਸ਼ਿਪ ਸਮਾਧੀ ਲਾਉਂਦੇ, ਸੁੱਤੀਆਂ ਹੋਈਆਂ ਕੌਮਾਂ ਨੂੰ ਉਹ ਦੇ ਕੇ ਆਪਣਾ ਖੂਨ ਜਗਾਉਂਦੇ। ਜ਼ਹਿਰ ਦਾ ਪਿਆਲਾ ਹੱਥੀਂ ਫੜ ਕੇ ਜੋ ਸ਼ੁਕਰਾਤ ਖੁਸ਼ੀ ਸੰਗ ਪੀਂਦੇ, ਲੀਰਾਂ ਹੋਈ ਕੌਮ ਦੀ ਕਿਸਮਤ ਕਲਮ ਸੂਈ ਸੰਗ ਉਹੀ ਸੀਂਦੇ। ਤੂੰ ਹੈ ਆਪ ਲਿਖਾਰੀ ਖੁਦ ਹੀ, ਸਰਬ ਕਲਾ ਸਮਰੱਥ ਹੈ ਪੂਰਨ। ਆਦਿ ਕਵੀ ਤੈਨੂੰ ਕਵਿਤਾ ਬਖਸ਼ੀ, ਤੂੰ ਸ਼ਕਤੀਵਾਨ ਅਕਥ ਹੈ ਪੂਰਨ। ਵੇਦ ਕਹਿਣ ਤਿਰਲੋਕੀ ਅੰਦਰ ਹਰ ਥਾਂ ਤੇ ਅਨੂਪ ਵੀ ਚਾਹੁੰਦਾ ਏ, ਪਹੁੰਚਦਾ ਏ। ਜਿਸ ਥਾਂ ਉੱਤੇ ਰਵੀ ਨਾ ਪਹੁੰਚੇ, ਉਸ ਥਾਂ ਉੱਤੇ ਕਵੀ ਪਹੁੰਚਦਾ ਏ। ਗ੍ਰੰਥ ਤੇਰੇ ਦਾ ਇੱਕ ਇੱਕ ਅੱਖਰ ਦੁਨੀਆ ਲਈ ਵਰਦਾਨ ਹੈ ਬੇਟਾ। ਦੱਬੀ ਕੁਚਲੀ ਮਨੁੱਖਤਾ ਲਈ ਜ਼ਿੰਦਗੀ ਦਾ ਫਰਮਾਨ ਹੈ ਬੇਟਾ। ਵੰਡਣ ਲਈ ਚਾਨਣ ਦੀ ਚੁਟਕੀ ਸ਼ਬਦਾਂ ਵਿੱਚ ਸਹਾਰੇ ਬੰਦ ਨੇ। ਗਰਮ ਕਰਨ ਲਈ ਖੂਨ ਕੌਮ ਦਾ ਇਸ ਵਿੱਚ ਅੰਗਿਆਰੇ ਬੰਦ ਨੇ। ਤੂੰ ਹੁਣ ਬੇਸ਼ੱਕ ਚੁੱਪ ਧਾਰ ਲੈ, ਗ੍ਰੰਥ ਤੇਰਾ ਰੁਸ਼ਨਾਈਆਂ ਬਖਸ਼ੂ। ਧੱਕਿਆਂ ਨਾਲ ਪਛਾੜਿਆਂ ਨੂੰ ਇਹ ਤਖਤ ਹਕੂਮਤ ਸ਼ਾਹੀਆਂ ਬਖਸ਼ੂ। ਦੁਨੀਆ ਭਰ ਦੇ ਆਦਿਵਾਸੀਏ ਹੁਣ ਆਪਣੀ ਪੈਦਾ ਸ਼ਾਨ ਕਰਨਗੇ, ਸੂਰਜ ਵਾਂਗ ਰੌਸ਼ਨ ਆਪਣਾ ਹੁਣ ਜੱਗ ਅੰਦਰ ਸਵੈਮਾਨ ਕਰਨਗੇ। ਸ਼ਬਦ ਗੁਰੂ ਦੀ ਮਹਿਮਾ ਲਿਖ ਕੇ ਤੂੰ ਰੱਬੀ ਭੇਤ ਭੰਡਾਰੇ ਖੋਲ੍ਹੈ। ਗ੍ਰੰਥ ਤੇਰੇ ਦੇ ਸ਼ਬਦਾਂ ਵਿੱਚੋਂ ਸਾਖਸ਼ਾਤ ਪਿਆ ਈਸ਼ਵਰ ਬੋਲੇ। ਅੱਜ ਰਾਜ ਭਾਗ ਤੇ ਤਖਤਾਂ ਖਾਤਰ ਲੋੜ ਸਿਰਫ ਕਿਰਦਾਰਾਂ ਦੀ ਹੈ। ਕੌਮੀ ਏਕੇ ਜਥੇਬੰਦੀ ਅਤੇ ਲੋੜ ਸੁੱਚੇ ਸਤਿਕਾਰਾਂ ਦੀ ਹੈ। ਜਥੇਬੰਦੀ ਵਿੱਚ ਬਰਕਤ ਭਾਰੀ ਦਾਨੇ ਦੱਸ ਗਏ ਕਰਮਾਂ ਵਾਲੇ।
ਇੱਕ ਇੱਕ ਤੰਦ ਜਾਂ ਏਕਾ ਕਰ ਲੈ, ਮਸ਼ਰੇ ਹਾਥੀ ਬਨ ਬਹਾਲੇ। ਜਿਨ੍ਹਾਂ ਕੌਮਾਂ ਨੇ ਏਕਾ ਕਰਕੇ ਅਕਲਾਂ ਤੇ ਜਜ਼ਬਾਤ ਜਗਾਏ, ਚੰਦਰਮਾ ਦੀ ਹਿੱਕ ਉੱਤੇ ਉਹਨਾਂ ਹਿੰਮਤੀ ਲੋਕਾਂ ਆਸਣ ਲਾਏ। ਸੋਚਾ ਉਦਮ ਵਸੀਲਿਆਂ ਦੇ ਸੰਗ ਜਦ ਕੌਮਾਂ ਨੇ ਕਦਮ ਟਿਕਾਏ, ਧਰਤੀਓਂ ਨਿਕਲ ਪਦਾਰਥ ਸਾਰੇ ਫਿਰ ਕੌਮਾਂ ਦੇ ਚਰਨੀਂ ਆਏ। ਲੋਹਾ, ਸੋਨਾ, ਜਵਾਹਰ, ਕੋਲਾ, ਤੇਲ ਜੋ ਨਜ਼ਰੀ ਆਉਂਦੇ, ਇਹ ਆਦਿ ਪੁਰਖ ਦੇ ਚਮਤਕਾਰ ਨੇ ਜੋ ਦੁਨੀਆ ਨੂੰ ਪੈ ਰੁਸ਼ਨਾਉਂਦੇ। ਇਹ ਬੰਦਾ ਇਤਨਾ ਬੇਕਦਰਾ, ਕਰਤੇ ਦੀ ਕੋਈ ਕਦਰ ਨਹੀਂ ਪਾਉਂਦਾ। ਆਦਿ ਪੁਰਖ ਕਰਤੇ ਦੀ ਥਾਂ ਤੇ ਕਿਰਤਾ ਦੇ ਪਿੱਛੇ ਪਿਆ ਪਾਉਂਦਾ। ਪਾਣੀ, ਹਵਾ, ਸੂਰਜ, ਚੰਨ, ਤਾਰੇ, ਸੁੱਕ ਦਾ ਇੱਕ ਰਾਤਾ ਪ੍ਰਭਾਤਾ, ਹੁਸਨ ਬਖਸ਼ਿਆ ਫੁੱਲਾਂ ਵਰਗਾ। ਨੈਣ ਨਕਸ਼ ਅਣਮੁੱਲਿਆ ਦਾਤਾ, ਹੱਥ ਪੈਰ ਤੇ ਜਿਸਮ ਫੌਲਾਦੀ ਉਸ ਆਦਿ ਪੁਰਖ ਨੇ ਬਖਸ਼ੇ। ਸੋਚਣ ਲਈ ਅਕਲਾਂ ਦੇ ਦੀਵੇ ਉਸ ਪਿਆਰੇ ਸ਼ਕਤੀਵਾਨ ਨੇ ਬਖਸ਼ੇ। ਪੱਥਰ ਵਿੱਚ ਅਗਨੀ ਦੀ ਬਰਕਤ, ਪਰਬਤ ਬਰਫਾਂ ਨਾਲ ਸ਼ਿੰਗਾਰੇ। ਚਸ਼ਮੇ ਵਗਣ ਪਹਾੜਾਂ ਵਿੱਚੋਂ ਦੁੱਧਾਂ ਵਰਗੇ ਮਿੱਠੇ ਪਿਆਰੇ। ਵਰਸ਼ ਵਰਸ਼ ਬਦਲਾਂ ਚੋਂ ਚਾਂਦੀ, ਧਰਤੀਓਂ ਸੋਨਾ ਪਈ ਉਗਾਵੇ। ਰੋੜਾ ਲੱਕੜਾਂ ਬੱਜਰਾ ਤਾਈਂ ਰੰਗ ਅੰਗੂਰੀ ਚੜ੍ਹਦਾ ਜਾਵੇ। ਜੰਗਲ ਬੇਲੇ ਸ਼ੰਭਾ ਗਿਰਦੇ, ਹਰ ਪਾਸੇ ਹਰਨਾਂ ਦੀ ਉਡਾਰਾ। ਆਦਿ ਪੁਰਖ ਦੀ ਕੁੱਲ ਪ੍ਰਕਿਰਤੀ, ਪਾਰ ਬ੍ਰਹਮ ਦੇ ਜੀਵ ਹਜ਼ਾਰਾ। ਵਾਲਮੀਕ ਭਗਵਾਨ ਪ੍ਰਭੂ ਦੀ ਬ੍ਰਹਿਮੰਡ ਦੇ ਹਰ ਕਿਣਕੇ ਦਖ ਹੈ। ਭਰਿਓ ਦੇਖਣ ਵੇਲੇ ਦੇਖੇ ਦੇਖਣ ਵਾਲੀ ਸ਼ਬਦ ਗੁਰੂ ਜਨ ਬਖਸ਼ੀ ਅੱਖ ਹੈ। ਖੁਸ਼ੀਆਂ ਦੇ ਕਰ ਸਤਿਗੁਰੂ ਆ ਗਏ, ਜਾਣ ਅਗੰਮੀ ਬਚਨ ਸੁਣਾਉਂਦੇ। ਅੰਮ੍ਰਿਤ ਵੇਲੇ ਸ਼ਬਦ ਗੁਰਾਂ ਦੇ ਜੁਗਾਂ ਜੁਗਾਂ ਦੀ ਪਿਆਸ ਮਿਟਾਉਂਦੇ। ਜੀਭੋਂ ਜਲਵਾ ਬਿਆਨ ਨ ਹੋਵੇ ਜੋ ਗੁਰਾਂ ਦੇ ਬਖਿਆਨਾ ਬਖਸ਼ਿਆ। ਸਰਬ ਕਲਾ ਸਮਰੱਥ ਗੁਰਾਂ ਦਿਆ ਜੋ ਸੱਚਿਆ ਵਰਦਾਨਾ ਬਖਸ਼ਿਆ। ਸਤਿਗੁਰ ਨੇ ਵਰਦਾਨ ਬਖਸ਼ ਕੇ ਆਪਣੀ ਜੋਤ ਪਿਆਰ ਬਖਸ਼ ਕੇ ਸ਼ਬਦ ਗੁਰੂ ਸੰਗ ਆਦਿ ਪੁਰਖ ਦਾ ਗੁਰ ਪ੍ਰਤੱਖ ਦੀਦਾਰ ਬਖਸ਼ ਕੇ ਖੁਸ਼ਕ ਹੋਈ ਧਰਤੀ ਤੇ ਜਿਵੇਂ ਵਰਸ ਵਰਸ ਬਰਸਾਤ ਪਿਆਰੀ। ਧਰਤੀਓ ਕਰ ਹਰਿਆਵਲ ਪੈਦਾ, ਰੰਗ ਦੇਵੇ ਪ੍ਰਕਿਰਤੀ ਸਾਰੀ।
ਏਦਾਂ ਹੀ ਮੇਰੇ ਗੁਰ ਪਰਮੇਸ਼ਵਰ ਇਸ ਨਿਰਧਨ ਤੇ ਕਰਮ ਕਮਾਇਆ। ਇਸ ਮਿੱਟੀ ਦੇ ਕਿਣਕੇ ਅੰਦਰ ਆਪਣਾ ਜਲਵਾ ਸਤਿਗੁਰ ਪਾਇਆ। ਆਸ਼ਰਮ ਅੰਦਰ ਆਸਣ ਉੱਪਰੋਂ ਅਰਸ਼ ਫਰਸ਼ ਤੇ ਕੁੱਲ ਨਜ਼ਾਰੇ। ਅਨੂਪਵ ਦੀ ਅੱਖ ਦੇਖ ਰਹੀ ਸੀ ਤ੍ਰੈਲੋਕੀ ਦੇ ਚਮਤਕਾਰੇ। ਸਤਿਗੁਰ ਜੀ ਦੇ ਬਚਨ ਸੁਣਦਿਆਂ ਰੂਹ ਨੂੰ ਆਇਆ ਅਜਿਹਾ ਹੁਲਾਰਾ। ਮਸਤੀ ਅੰਦਰ ਰਾਤ ਬੀਤ ਗਈ, ਚਮਕ ਪਿਆ ਪ੍ਰਭਾਤ ਦਾ ਤਾਰਾ। ਗੁਰ ਦਿਆ ਅੰਮ੍ਰਿਤ ਰੂਪੀ ਸ਼ਬਦਾ ਜਨਮ ਜਨਮ ਦੀ ਪਿਆਸ ਮਿਟਾਈ। ਸਾਰੀ ਰਾਤ ਨਾ ਸਤਿਗੁਰ ਸੁੱਤੇ, ਨਾ ਇਸ ਸੇਵਕ ਨੇ ਅੱਖ ਲਾਈ। ਗੁਰ ਪਰਮੇਸ਼ਵਰ ਇਸ ਸੇਵਕ ਸੰਗ ਕਰਦੇ ਰਹਿ ਇੰਜ ਗੁੱਝੀਆਂ ਬਾਤਾਂ। ਸ਼ਬਦ ਗੁਰੂ ਸੰਗ ਮਾਨਵਤਾ ਨੂੰ ਬਖਸ਼ਣ ਲਈ ਸੁੱਖਾਂ ਦੀ ਦਾਤਾ। ਉਧਰ ਮੰਦਰ ਸ੍ਰੀ ਵਾਲਮੀਕ ਤੇ ਗੁਰ ਭਗਤਾਂ ਨੇ ਕਰਕੇ ਤਿਆਰੀ, ਲੈ ਕੇ ਵਾਕ ਰਮਾਇਣ ਸਾਹਿਬ ਦਾ ਫਿਰ ਪਿਆਰ ਚ ਆਰਤੀ ਗਈ ਉਤਾਰੀ। ਪੌਣਾ ਵਿੱਚ ਹਵਨ ਦੀਆਂ ਮਹਿਕਾ, ਗੋਕੇ ਘਿਓ ਦੀਆਂ ਜੋਤਾਂ ਜਗੀਆਂ। ਸ਼ਰਧਾ ਦੇ ਸੰਗ ਸਾਧ ਸੰਗਤੀਆ ਗੁਰ ਪਰਮੇਸ਼ਵਰ ਵਿੱਚ ਬਿਰਤੀਆਂ ਲੱਗੀਆਂ। ਸੰਖ ਛੈਣੇ ਕਡਿਆਲ ਖੜਕ ਪਏ, ਮਨ ਭਗਤਾ ਦੇ ਮੋਹ ਲੈ ਸਾਜਾ। ਮੰਦਰ ਵਿੱਚੋਂ ਨਾਗਫਣੀ ਦਿਆ ਦੇਵਪੁਰੀ ਤੱਕ ਪਹੁੰਚੀ ਆਵਾਜ਼ਾਂ। ਇੰਨੇ ਨੂੰ ਆ ਪ੍ਰਗਟ ਨਾਥ ਨੇ ਗੁਰ ਚਰਨਾਂ ਵਿੱਚ ਅਰਜ਼ ਗੁਜ਼ਾਰੀ। ਦਿਲ ਅੱਖੀਆਂ ਵਿੱਚ ਰੱਖ ਕੇ ਉਸਨੇ ਆਖਿਆ, ਸਤਿਗੁਰੂ ਪਰ ਉਪਕਾਰੀ। ਭਗਤ ਜਨਾਂ ਦੀਆਂ ਅੱਖੀਆਂ ਤਰਸਣ ਕਰਨਾ ਚਾਹੁਣ ਦੀਦਾਰ ਆਪ ਦੇ। ਚੌਂ ਕੂਟਾਂ ਦੀਆਂ ਸੰਗਤਾਂ ਆਈਆਂ ਸੁਣਨਾ ਚਾਹੁਣ ਵਿਚਾਰ ਆਪ ਦੇ। ਤਖਤ ਸਿੰਘਾਸਣ ਸਜ ਗਿਆ ਸਤਿਗੁਰੂ ਉਸ ਨੂੰ ਆਪਣੇ ਚਰਨ ਸੁਹਾਓ। ਮਨ ਇੱਛੇ ਫਲ ਸਾਧ ਸੰਗਤ ਨੂੰ ਬਖਸ਼ ਬਖਸ਼ ਉਪਕਾਰ ਕਮਾਓ। ਗੁਰ ਬੋਲੇ, ਉੱਠ ਪੂਰਨ ਚੱਲ ਹੁਣ ਸਾਧ ਸੰਗਤ ਦੇ ਦਰਸ਼ਨ ਪਾਈਏ। ਆਦਿ ਪੁਰਖ ਜੋ ਸੇਵਾ ਬਖਸ਼ੀ, ਸੇਵਾ ਕਰਕੇ ਫਰਜ਼ ਨਿਭਾਈਏ। ਸਤਿਗੁਰ ਤੁਰ ਪੈ ਨਾਲ ਗੁਰਾਂ ਦੇ, ਇਹ ਸੇਵਕ ਤੁਰ ਪਿਆ ਉਸੇ ਪਲ। ਚੌਰ ਕਰਿੰਦਾ ਸਤਿਗੁਰ ਜੀ ਨੂੰ ਆ ਗਿਆ ਸੱਜੇ ਸਿੰਘਾਸਣ ਵੱਲ। ਸਤਿਗੁਰ ਜੀ ਨੂੰ ਵੇਂਹਦਿਆਂ ਸੰਗਤਾਂ ਜਦ ਸੰਤ ਸ਼ਰਧਾ ਸੰਗ ਲਾਏ ਜੈਕਾਰੇ। ਤਦ ਦੇਵਪੁਰੀ ਦੇ ਦੇਵਤੇ ਅਰਸ਼ੀ ਕਰਨ ਗੁਰਾਂ ਦਾ ਦਰਸ਼ਨ ਆਏ। ਸਤਿਗੁਰ ਸਜੇ ਸਿੰਘਾਸਣ ਉੱਤੇ ਦੇਣ ਸਤਿਗੁਰੂ ਏਦਾ ਦਖ। ਵਾਲਮੀਕ ਭਗਵਾਨ ਜਿਸ ਤਰ੍ਹਾਂ ਪ੍ਰਗਟ ਹੋ ਗਏ ਖੁਦ ਪ੍ਰਤੱਖ।
ਭਗਤ ਪਿਆਰੇ ਸਤਿਗੁਰ ਹਿਰਦੇ ਇੰਜ ਬੈਠੇ ਸਭ ਪਿਆਰ ਪੁਰਚੇ। ਸਵਰਗਪੁਰੀ ਦੇ ਦੇਵਤੇ ਜੀਕਰ ਤੁਰ ਤੁਰ ਪਹੁੰਚੇ ਤੀਰਥ ਉੱਤੇ। ਮਨ ਸੇ ਫਲ ਜਿਨ੍ਹਾਂ ਨੂੰ ਬਖਸ਼ੇ ਗੁਰ ਦੀਆ ਅਸੀਸਾਂ ਤੇ ਵਰਦਾਨਾ। ਸ਼ਰਧਾ ਸੰਗ ਉਹਨਾਂ ਭੇਟਾ ਕੀਤਾ ਗੁਰ ਚਰਨਾਂ ਵਿੱਚ ਨਜ਼ਰਾਨਾ। ਜਿਨ੍ਹਾਂ ਦੇ ਸੁਮਿਆ ਵਿਹੜਿਆਂ ਅੰਦਰ ਪੁੱਤਰਾਂ ਦੇ ਗੁਰਦੀਪ ਜਗਾਏ, ਸੱਜਰ ਸੂਈਆ ਕੁੰਡੀਆਂ ਮੱਝਾਂ ਗੁਰ ਚਰਨੀ ਉਹ ਲੈ ਕੇ ਆਏ। ਰੁਤਬੇ ਪਦਵੀਆਂ ਸੁੱਖ ਜ਼ਿੰਦਗੀ ਦੇ ਜਿਨ੍ਹਾਂ ਨੂੰ ਬਖਸ਼ੇ ਗੁਰੂ ਉਪਕਾਰੀ। ਉਹ ਚੌਂਕੂਟਾ ਤੋਂ ਸਿਦਕੀ ਪਹੁੰਚੇ ਸ਼ਰਧਾ ਦੇ ਸੰਗ ਮਾਰ ਉਡਾਰੀ। ਲੰਗਰ ਦੇ ਲਈ ਖੁੱਲਿਆ ਰਸਤਾ ਲੈ ਲੈ ਕੇ ਸ਼ਰਧਾਲੂ ਆਏ। ਵਾਲਮੀਕ ਭਗਵਾਨ ਦੇ ਝੰਡੇ ਫਾਣਾ ਉੱਪਰ ਉਹਨਾਂ ਝੁਲਾਏ। ਸ਼ਰਧਾ ਦੇ ਸੰਗ ਭਗਤ ਜਨਾਂ ਜਿਨ੍ਹਾਂ ਗੁਰ ਚਰਨਾਂ ਵਿੱਚ ਸੁਖਣਾ ਸੁਖੀਆ। ਬੈਂਡ ਵਾਜਿਆ ਦੇ ਸੰਗ ਕਰਦੇ ਹੱਥ ਜੋੜ ਗੁਰ ਦੀ ਪਰਖਣਾ। ਹੀਰਿਆ ਵਰਗੇ ਪੁੱਤ ਮਾਵਾਂ ਸੰਗ ਪਿਓ ਚੁੱਕਿਆ ਸ੍ਰੀ ਸੁਗਾਤਾ। ਭੇਟ ਕਰਨ ਲਈ ਉਸ ਸਤਿਗੁਰ ਨੂੰ ਜਿਸ ਪਰਮੇਸ਼ਵਰ ਬਖਸ਼ੀ ਦਾਤਾ। ਕੀਰਤਨ ਕਰਨ ਹਜ਼ੂਰੀ ਰਾਗੀ ਨਾਮ ਖੁਮਾਰੀ ਚੜ੍ਹਦੀ ਜਾਵੇ। ਦੁਬਿਧਾ ਦੁਈ ਦਵੈਤ ਦੀ ਕਾਲਖ ਦਿਲ ਤੇ ਸ਼ੀਸ਼ਿਓ ਝੜਦੀ ਜਾਵੇ। ਸ਼ਬਦ ਗੁਰੂ ਦਾ ਗੁਰ ਬਖਸ਼ਿਸ਼ ਤੇ ਜਿਸ ਹਿਰਦੇ ਵਿੱਚ ਮਕਾਮ ਹੋ ਗਿਆ, ਜੁਗਤੀ ਦੇ ਸੰਗ ਉਹ ਜਗਿਆਸੂ ਭਗਤੀ ਵਿੱਚ ਵਰਿਆਮ ਹੋ ਗਿਆ। ਕੀਰਤਨ ਹੁੰਦਿਆਂ ਸਾਰ ਸਮਾਪਤ, ਸੰਗਤਾਂ ਗੁਰ ਨੂੰ ਅਰਜ਼ ਗੁਜ਼ਾਰੀ। ਤ੍ਰੈਲੋਕੀ ਦੇ ਮਾਲਕ ਸਤਿਗੁਰੂ ਦੁੱਖ ਭੰਜਨ ਗੁਰ ਪਰ ਉਪਕਾਰੀ। ਸੰਗਤ ਬੋਲੀ ਗੁਰ ਪਰਮੇਸ਼ਰ ਆਪ ਆਪਣੇ ਸੰਗਤਾਂ ਨੂੰ ਪ੍ਰਵਚਨ ਸੁਣਾਓ। ਭਗਤ ਜਨਾਂ ਤੇ ਬਖਸ਼ਿਸ਼ ਕਰਕੇ ਜ਼ਿੰਦਗੀ ਦੇ ਸੁੱਖ ਝੋਲੀ ਪਾਓ। ਸਤਿਗੁਰ ਬੋਲੇ ਕਾਹਲੇ ਨਾ ਪਓ, ਅੱਜ ਆਖਰੀ ਹੈ ਸਤਸੰਗ ਆਪਣਾ। ਪੰਜ ਭੂਤਕ ਇਸ ਦੇਹੀ ਦਾ ਹੈ। ਸਾਧ ਸੰਗਤ ਜੀ, ਅੱਜ ਆਖਰੀ ਆਪਣਾ। ਆਦਿ ਪੁਰਖ ਦੀ ਬਖਸ਼ਿਸ਼ ਸਦਕਾ ਚਮਕਿਆ ਹੈ ਪ੍ਰਤਾਪ ਆਪਣਾ। ਬ੍ਰਹਮ ਜੋਤੀ ਸੰਗ ਸੰਗਮ ਕਰ ਲਿਆ ਸ਼ਬਦ ਗੁਰੂ ਤੇ ਜਾਪ ਆਪਣਾ। ਆਦਿ ਪੁਰਖ ਦੀ ਆਗਿਆ ਸਦਕਾ ਇਸ ਆਸ਼ਰਮ ਦੀ ਕੁਲ ਸਰਦਾਰੀ ਤਿਲਕ ਲਗਾ ਜਿਹਨੂੰ ਅਰਪੀ ਗਈ ਹੈ ਜੋਤ ਜੁਗਤ ਤੇ ਸ਼ਕਤੀ ਸਾਰੀ। ਉਸ ਪੂਰਨ ਨਾਥ ਤੋਂ ਤ੍ਰੈਲੋਕੀ ਦਿਆ ਸਾਧ ਸੰਗਤ ਕੁਝ ਬਾਤਾਂ ਕੁਝ ਲਓ ਸੁਣ ਲਓ ਬਾਤਾਂ ਆਦਿ ਵਾਸੀਆਂ ਲਈ ਜਿਸ ਕੀਤੀਆਂ ਕਲਮ ਰਾਹੀਂ ਪੈਦਾ ਪਰਵਾਤਾ। ਫਿਰ ਸਤਿਗੁਰ ਬੋਲੇ, ਪੂਰਨ ਬੇਟਾ, ਆਦਿ ਪੁਰਖ ਤੇ ਰਾਜਕੁਮਾਰਾ, ਵਾਲਮੀਕ ਭਗਵਾਨ ਪ੍ਰਭੂ ਦੇ ਸੱਚਿਆ ਸੁੱਚਿਆ ਸਾਹਿਤਕਾਰਾ, ਕਲਮ ਤੇ ਰੀਤ ਜਿਹੜੇ ਉਗਲੇ ਮੋਤੀ ਮਾਨਵਤਾ ਲਈ ਪਿਆਰੇ ਪਿਆਰੇ, ਜੋ ਚਮਕ ਰਹੇ ਇਤਿਹਾਸ ਤੇ ਏਦਾਂ ਜਿਉਂ ਅੰਬਰ ਤੇ ਚਮਕਣ ਤਾਰੇ। ਭਗਤਾ ਤੇ ਜਗਿਆਸੂਆ ਖਾਤਰ ਮੁਕਤੀ ਦਾ ਪੈਗਾਮ ਜਿਹਦੇ ਵਿੱਚ ਸ਼ਬਦ ਗੁਰੂ ਅਭਿਆਸ ਸਮਾਧੀ ਈਸ਼ਵਰ ਦਾ ਇਲਹਾਮ ਜਿਹਦੇ ਵਿੱਚ ਭਗਤੀ ਸ਼ਕਤੀ ਰਾਜਨੀਤੀਆ ਜ਼ਿੰਦਗੀ ਲਈ ਕਿਰਦਾਰ ਜਿਹਦੇ ਵਿੱਚ ਧੱਕਿਆਂ ਨਾਲ ਪਛਾੜੇ ਖਾਤਰ ਕੌਮੀ ਹਣਖੀ ਪਿਆਰ ਜਿਹਦੇ ਵਿੱਚ ਜਿਸ ਤੇ ਕਾਲੇ ਅੱਖਰਾਂ ਵਿੱਚ ਖੋਜੀ ਰੌਸ਼ਨ ਖਿਆਲ ਲੈਣਗੇ ਆਦਿਵਾਸੀ ਦੁਨੀਆ ਭਰ ਦੇ, ਜਿਸ ਤੋਂ ਜਾਹੋ ਜਲਾਲ ਲੈਣਗੇ। ਖੁਸ਼ੀਆਂ ਗਮੀਆਂ ਆਦਿ ਸਮੇਤੋ ਕੌਮਾਂ ਜਿੱਤਾ ਹਾਰਾ, ਜਿਸ ਵਿੱਚ ਰਾਜ ਭਾਗ ਫੌਜਾਂ ਦੀ ਚੜ੍ਹਤਾ ਪਤਝੜ ਅਤੇ ਬਹਾਰਾ, ਜਿਸ ਵਿੱਚ ਦੁਨੀਆਦਾਰ ਗ੍ਰਸਤੀਆਂ ਖਾਤਰ ਕੁੱਲ ਹਨ ਧੁੱਪਾਂ ਛਾਵਾਂ, ਜਿਸ ਵਿੱਚ ਸ਼ਗਨ ਛੁਹਾਰੇ ਰਸਮਾਂ ਰੀਤਾਂ ਵਿਆਹ ਸੰਗਰਾਂਦਾਂ ਲਾਵਾਂ, ਜਿਸ ਵਿੱਚ ਜੋਗੀਆਂ ਖਾਤਰ ਜੋਗ ਜੁਗਤ ਦੇ ਰੱਬੀ ਹਨ ਭੰਡਾਰੇ, ਜਿਸ ਵਿੱਚ ਗੋਰਖ ਨਾਥ ਗੁਰੂ ਦੇ ਬਖਸ਼ੇ ਕੁੱਲ ਹਨ ਚਮਤਕਾਰੇ, ਜਿਸ ਵਿੱਚ ਪੋਚ ਦਿਆ ਪੱਤਰਾ ਤੇ ਉਕਰੇ ਹੀਰੇ ਲਾਲ ਤੇ ਮੋਤੀ, ਜਿਸ ਵਿੱਚ ਵਾਲਮੀਕ ਭਗਵਾਨ ਪ੍ਰਭੂ ਦੀ ਚਮਕ ਰਹੀ ਹੈ ਜੋਤੀ, ਜਿਸ ਵਿੱਚ ਸੰਤਾ ਸਾਧੂਆ ਮਹਾਂਪੁਰਸ਼ਾਂ ਲਈ ਸ਼ਬਦ ਗੁਰੂ ਸੰਗ ਪਿਆਰ ਜਿਹਦੇ ਵਿੱਚ ਸੁਨ ਸਮਾਧਿਓ ਆਦਿ ਪੁਰਖ ਦਾ ਹੈ ਪ੍ਰਤੱਖ ਦੀਦਾਰ, ਜਿਹਦੇ ਵਿੱਚ ਸਤਿਗੁਰ ਬੋਲੇ ਤੂੰ ਉਸ ਗ੍ਰੰਥ ਪੂਰਨ ਬੇਟਾ ਬਚਨ ਸੁਣਾ ਦੇ, ਆਪਣੀ ਜੀਭੋਂ ਸਾਧ ਸੰਗਤ ਨੂੰ ਆਪਣੇ ਚਮਤਕਾਰ ਦਿਖਾ ਦੇ। ਸਤਿਗੁਰ ਜੀ ਦਾ ਹੁਕਮ ਸੁਣਦਿਆਂ ਗੁਰ ਦਾ ਟਹਿਲੂਆ ਦਾਸਨ ਦਾਸ, ਜਿਸ ਨੂੰ ਸਤਿਗੁਰੂ ਜਨਮ ਬਖਸ਼ ਕੇ ਬਖਸ਼ ਗੁਰੂ ਦੀ ਬਖਸ਼ੀ ਰਾਸ, ਆਪੇ ਸਤਿਗੁਰ ਕਵਿਤਾ ਬਖਸ਼ੀ, ਆਪੇ ਬਖਸ਼ੀ ਗਿਆਨ ਸਰੋਤ, ਆਪੇ ਸਤਿਗੁਰ ਹਿਰਦੇ ਅੰਦਰ ਆਦਿ ਪੁਰਖ ਦੀ ਬਖਸ਼ੀ ਜੋਤ, ਆਪੇ ਸਤਿਗੁਰੂ ਗ੍ਰੰਥ ਲਿਖਾ ਕੇ ਇਸ ਸੇਵਕ ਨੂੰ ਬਖਸ਼ਿਆ ਮਾਣ। ਕੌਮੀ ਗ੍ਰੰਥ ਦੇ ਇੱਕ ਇੱਕ ਬੋਲ ਦੇ ਇੱਕ ਇੱਕ ਸ਼ਬਦੋ ਬੋਲ ਰਹੇ ਗੁਰ ਦੇ ਵਰਦਾਨ, ਸਰਬ ਕਲਾ ਸਮਰੱਥ ਸਤਿਗੁਰੂ, ਜਿਸ ਪੂਰਨ ਵਿੱਚ ਕਰਕੇ ਵਾਸ ਇਸ ਕਿਣਕੇ ਵਿੱਚ।
ਭਰ ਦਿੱਤਾ ਜਿਸ ਸੂਰਜ ਦਾ ਨੂਰੀ ਪ੍ਰਕਾਸ਼। ਸਤਿਗੁਰੂ ਮੇਰਾ ਪਿਤਾ ਹੈ ਸੰਗਤੇ, ਸਤਿਗੁਰ ਹੀ ਹੈ ਮੇਰੀ ਮਾਈ। ਆਦਿ ਪੁਰਖ ਦੀ ਹਿਰਦੇ ਮੇਰੇ ਜਿਸ ਸਤਿਗੁਰ ਨੇ ਜੋਤ ਜਗਾਈ। ਗੁਰ ਬਖਸ਼ਿਸ਼ ਤੋਂ ਪਹਿਲਾਂ ਹੈ ਸੀ ਪੂਰਨ ਅਥਰੂ ਵਾਂਗ ਕੰਗਾਲ, ਅਥਰੂ ਨੂੰ ਗੁਰ ਸਾਗਰ ਕਰ ਲਿਆ ਜੋੜ ਕੇ ਆਪਣੇ ਚਰਨਾਂ ਨਾਲ। ਸ਼ਬਦ ਗੁਰੂ ਸੰਗ ਜੁਗਤੀ ਰਾਹੀ ਖੋਲ ਦਿੱਤੀ ਜਦ ਤੀਜੀ ਅੱਖ। ਗੁਰ ਬਖਸ਼ਿਸ਼ ਤੇ ਆਦਿ ਪੁਰਖ ਫਿਰ ਸਾਖਸ਼ਾਤ ਦਿਸ ਪੈ ਪ੍ਰਤੱਖ। ਕੌਮੀ ਗ੍ਰੰਥ ਗਿਆਨ ਸਾਗਰੋ ਆਪ ਭਇਆ ਮੇਰਾ ਸਤਿਗੁਰ ਬੋਲੇ। ਆਦਿ ਸਮੇਂ ਤੋਂ ਅੱਜ ਤੱਕ ਸਤਿਗੁਰੂ ਆਪੇ ਭੇਤ ਬ੍ਰਹਮ ਦੇ ਖੋਲੇ। ਪੂਰਨ ਤੇ ਇੱਕ ਖਾਕ ਦਾ ਪੁਤਲਾ ਇਸ ਸੇਵਕ ਵਿੱਚ ਜਾਨ ਗੁਰਾ ਦੀ। ਇਸ ਪੁਤਲੇ ਤੋਂ ਗੁਰ ਲਖਵਾਇਆ, ਇਹ ਰਚਨਾ ਸ਼ਕਤੀਵਾਨ ਗੁਰਾ ਦੀ। ਅੱਜ ਦਾ ਦਿਨ ਹੈ ਬਹੁਤ ਕੀਮਤੀ, ਸਾਧ ਸੰਗਤ ਜੀ ਲਾਭ ਉਠਾ ਲਓ। ਅੰਮ੍ਰਿਤ ਰੂਪੀ ਬਚਨ ਗੁਰਾਂ ਦੇ ਸੁਣ ਸੁਣ ਦਿਲ ਦੀ ਪਿਆਸ ਮਿਟਾ ਲਓ। ਫਿਰ ਚਰਨਾਂ ਨੂੰ ਹੱਥ ਲਾ ਕੇ ਸੇਵਕ ਸਤਿਗੁਰੂ ਅੱਗੇ ਅਰਜ਼ ਗੁਜ਼ਾਰੀ, ਸੰਗਤਾਂ ਨੂੰ ਪ੍ਰਵਚਨ ਸੁਣਾ ਦਿਓ। ਸਤਿਗੁਰੂ ਪੂਰਨ ਸਤਿਗੁਰੂ ਪਰ ਉਪਕਾਰੀ।